Sabarkoti. ਜ਼ੋਰਦਾਰ ਤਾੜੀਆਂ ਨਾਲ ਇੰਟਰਨੈਸ਼ਨਲ ਐਂਡ ਫਿਲਮ ਦੇ ਗਾਇਕ sabarkoti ਸਾਹਿਬ। ਹਾਂਜੀ, ਤਾੜੀਆਂ।
ਹੈਲੋ ਹੈਲੋ, ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰੀ ਸੰਗਤ ਨੂੰ ਜੈ ਮਸਤਾਂ ਦੀ, ਜੈ ਵਲੀਆਂ ਦੀ। ਸਾਡੇ ਲਈ ਇਹ ਅੱਜ ਦੀ ਰਾਤ ਬੜੀ ਲਾਜਵਾਬ ਰਾਤ ਹੈ, ਕਿਉਂਕਿ ਪਹਿਲੀ ਵਾਰ ਅੱਜ ਇਸ ਮੁਕੱਦਸ ਦਰਬਾਰ ਤੇ ਸਾਡੀ ਹਾਜ਼ਰੀ ਹੈ ਤੇ ਸਾਡੇ ਲਈ ਉਹ ਹਰ ਘੜੀ, ਹਰ ਪਲ ਈਦ ਵਰਗਾ ਹੁੰਦਾ ਹੈ ਜਦੋਂ ਫਕੀਰਾਂ ਦੀ ਹਾਜ਼ਰੀ ਹੋਵੇ। ਸੋ ਇਸ ਸਾਲਾਨਾ ਉਰਸ ਦੇ ਮੌਕੇ ਤੇ ਸਾਰੀ ਸੰਗਤ ਨੂੰ ਢੇਰ ਸਾਰੀਆਂ ਮੁਬਾਰਕਾਂ ਔਰ ਮੈਂ ਸ਼ੁਕਰਗੁਜ਼ਾਰ ਹਾਂ ਦੀਪਕ ਜੀ ਦਾ, ਰਾਜੂ ਜੀ ਦਾ ਔਰ ਜਿੰਨੀ ਵੀ ਇਹਨਾਂ ਦੀ ਹੋਰ ਟੀਮ ਹੈ ਜਿਨ੍ਹਾਂ ਨੇ ਇਸ ਉਰਸ ਨੂੰ, ਇਸ ਮੇਲੇ ਨੂੰ ਹਮੇਸ਼ਾ ਦਿਨ ਰਾਤ ਇੱਕ ਕਰਕੇ ਕਾਮਯਾਬ ਕਰਨ ਦੀ ਕੋਸ਼ਿਸ਼ ਕੀਤੀ। ਔਰ ਉਹਨਾਂ ਤੋਂ ਬਾਅਦ ਬਾਬਾ ਜੀ ਜਿਹੜੇ ਗੱਦੀ ਨਸ਼ੀਨ ਨੇ, ਉਹਨਾਂ ਦੇ ਸ਼ੁਕਰਗੁਜ਼ਾਰ ਹਾਂ। ਔਰ ਤੁਹਾਡੇ ਇਸ ਏਰੀਏ ਦੇ ਬੜੇ ਅੱਛੇ ਫਨਕਾਰ ਨੇ, ਬੜੇ ਅੱਛੇ ਸ਼ਾਇਰ ਨੇ, ਛਿੰਦਾ ਅਨਪੜ੍ਹ ਸਾਹਿਬ ਬੜੇ ਅੱਛੇ ਸ਼ਾਇਰ ਨੇ, ਉਹਨਾਂ ਦੇ ਵੀ ਸ਼ੁਕਰਗੁਜ਼ਾਰ ਹਾਂ। ਬਾਬਾ vicky ਜੀ ਔਰ ਬਾਬਾ ਹਰਬੰਸ ਲਾਲ ਸੋਨੀ ਜੀ, ਉਹਨਾਂ ਦੇ ਸ਼ੁਕਰਗੁਜ਼ਾਰ ਹਾਂ। ਔਰ ਆਪ ਸਭ ਸੰਗਤ ਦੇ ਸ਼ੁਕਰਗੁਜ਼ਾਰ ਹਾਂ ਜਿਹੜੇ ਇੰਨੀ ਤਾਦਾਦ ਦੇ ਅੰਦਰ ਤੁਸੀਂ ਬੈਠ ਕੇ ਫਕੀਰਾਂ ਨੂੰ ਸਜਦਾ ਕਰਨ ਲਈ ਆਏ ਹੋ, ਫਨਕਾਰਾਂ ਨੂੰ ਪਿਆਰ ਦੇਣ ਲਈ ਆਏ ਹੋ। ਸੋ ਸਾਡੇ ਤੋਂ ਪਹਿਲਾਂ ਬਹੁਤ ਅੱਛੇ ਅੱਛੇ ਫਨਕਾਰਾਂ ਨੇ ਆਪਣੇ ਫਨ ਦੇ ਜ਼ਰੀਏ ਤੁਹਾਡੀ ਖਿਦਮਤ ਕੀਤੀ ਔਰ ਫਕੀਰਾਂ ਦੀ ਹਾਜ਼ਰੀ ਦਿੱਤੀ ਹੈ। ਥੋੜ੍ਹੀ ਦੇਰ ਲਈ ਹੁਣ ਸਾਡੀ ਵਾਰੀ ਹੈ ਤੇ ਮੈਂ ਅਕਸਰ ਕਿਹਾ ਕਰਦਾ ਕਿ ਗਾਣਾ ਵਜਾਉਣਾ ਆਪਣੇ ਆਪ 'ਚ ਬਹੁਤ ਹਾਰਡ ਜੌਬ ਹੈ, ਬੜਾ ਮੁਸ਼ਕਲ ਕੰਮ ਹੈ, ਪਰ ਨਾਲ ਦੀ ਨਾਲ ਮੈਂ ਇਹ ਵੀ ਕਹਿਣਾ ਹੁੰਦਾ ਕਿ ਜੇ ਸੰਗਤ ਦਾ ਆਸ਼ੀਰਵਾਦ ਹੋਵੇ, ਸੰਗਤ ਦੀ ਬਲੈਸਿੰਗ ਹੋਵੇ ਤੇ ਫਿਰ ਗੂੰਗੇ ਵੀ ਬੋਲਣ ਲੱਗ ਜਾਂਦੇ ਨੇ, ਪਿੰਗਲੇ ਪਹਾੜ ਚੜ੍ਹ ਜਾਂਦੇ ਨੇ ਜੇ ਸੰਗਤ ਦਾ ਸਿਰ ਤੇ ਹੱਥ ਹੋਵੇ। ਸੋ ਇੱਕ ਛੋਟੀ ਜਿਹੀ ਤਾਲੀ ਵਜਾ ਕੇ ਇਜਾਜ਼ਤ ਦੇ ਦਿਓ, ਬੜੀ ਮਿਹਰਬਾਨੀ। ਬਾਬਾ ਹਜ਼ਰਤ ਸੁਲਤਾਨ ਬਾਹੂ ਸਾਹਿਬ ਦੇ ਕਲਾਮ ਚੋਂ ਦੋ ਕੁ ਲਾਈਨਾਂ, ਉਸ ਤੋਂ ਬਾਅਦ ਜਿਵੇਂ ਜਿਵੇਂ ਸੰਗਤ ਦੇ ਹੁਕਮ ਆਏ ਤਿਵੇਂ ਤਿਵੇਂ ਕਾਰਵਾਂ ਅੱਗੇ ਚੱਲਦਾ ਜਾਏਗਾ। ਸੋ ਦੋ ਕੁ ਲਾਈਨਾਂ ਬਾਬਾ ਹਜ਼ਰਤ ਸੁਲਤਾਨ ਬਾਹੂ ਸਾਹਿਬ ਦੇ ਕਲਾਮ। ਇਹ ਤਨ ਮੇਰਾ ਚਸ਼ਮਾ ਹੋਵੇ ਤੇ ਮੈਂ ਮੁਰਸ਼ਦ ਵੇਖ ਨਾ ਰੱਜਾਂ, ਲੂੰ ਲੂੰ ਦੇ, ਲੂੰ ਲੂੰ ਦੇ, ਲੂੰ ਲੂੰ ਦੇ ਮੁੱਢ ਲੱਖ ਲੱਖ ਚਸ਼ਮਾ, ਤੇ ਮੈਂ ਇੱਕ ਖੋਲਾਂ ਇੱਕ ਕੱਜਾਂ। ਇਤਨਾ ਡਿੱਠਿਆਂ ਮੈਨੂੰ ਸਬਰ ਨਾ ਆਵੇ, ਤੇ ਮੈਂ ਹੋਰ ਕਿਤੇ ਵੱਲ ਭੱਜਾਂ। ਇਤਨਾ ਡਿੱਠਿਆਂ ਮੈਨੂੰ ਸਬਰ ਨਾ ਆਵੇ, ਤੇ ਮੈਂ ਹੋਰ ਕਿਤੇ ਵੱਲ ਭੱਜਾਂ। ਮੁਰਸ਼ਦ ਦਾ, ਸਤਿਗੁਰ ਦਾ, ਮੁਰਸ਼ਦ ਦਾ ਦੀਦਾਰੇ ਬਾਹੂ, ਮੈਨੂੰ ਲੱਖ ਕਰੋੜਾਂ ਹੱਜਾਂ, ਮੈਨੂੰ ਲੱਖ ਕਰੋੜਾਂ ਹੱਜਾਂ। ਮੁਰਸ਼ਿਦ ਦਾ ਦੀਦਾਰ ਏ ਬਾਹੂ, ਮੈਨੂੰ ਲੱਖ ਕਰੋੜਾਂ ਹੱਜਾਂ ਹੂ। ਸਤਿਗੁਰੂ ਦੀ ਮੁਰਸ਼ਿਦ ਦੀ ਮਹਿਮਾ ਅਲੱਗ-ਅਲੱਗ ਸ਼ਾਇਰਾਂ ਨੇ, ਅਲੱਗ-ਅਲੱਗ ਕਲਮਕਾਰਾਂ ਨੇ ਆਪਣੇ ਆਪਣੇ ਤਰੀਕੇ ਨਾਲ ਕੀਤੀ ਹੈ। ਪੰਜਾਬੀ ਦੇ ਬਹੁਤ ਵੱਡੇ ਸ਼ਾਇਰ ਨੇ ਨਿਰਧਨ ਕਰਤਾਰਪੁਰੀ ਸਾਹਿਬ। ਉਹ ਇੱਕ ਜਗ੍ਹਾ ਸਤਿਗੁਰੂ ਨੂੰ ਮੁਖਾਤਿਬ ਹੋ ਕੇ ਸਾਧ ਸੰਗਤ ਕੀ ਲਿਖਦੇ ਨੇ? ਉਹ ਕਹਿੰਦੇ ਨੇ ਕਿ ਝਲਕ ਤੇਰੀ ਸਹਿਣ ਜੋਗਾ ਹੋ ਗਿਆ, ਝਲਕ ਤੇਰੀ ਸਹਿਣ ਜੋਗਾ ਹੋ ਗਿਆ, ਗੁੰਗਾ ਸਾਂ ਕੁਝ ਕਹਿਣ ਜੋਗਾ ਹੋ ਗਿਆ। ਝਲਕ ਤੇਰੀ ਸਹਿਣ ਜੋਗਾ ਹੋ ਗਿਆ, ਗੁੰਗਾ ਸਾਂ ਕੁਝ ਕਹਿਣ ਜੋਗਾ ਹੋ ਗਿਆ, ਰਹਿਮਤ ਤੇਰੀ ਦਾ ਸਦਕਾ ਐ ਮੇਰੇ ਸਤਿਗੁਰੂ, ਬੰਦਿਆਂ 'ਚ ਬਹਿਣ ਜੋਗਾ ਹੋ ਗਿਆ। ਜੇ ਸਤਿਗੁਰੂ ਕਰਮ ਕਰੇ ਤੇ ਬੰਦਾ ਤਾਂ ਹੀ ਬੰਦਾ ਬਣ ਸਕਦਾ, ਅਦਰਵਾਈਜ਼ ਜਿਹੜੇ ਲੋਕ ਦੁਨੀਆ 'ਚ ਜਨਮ ਲੈ ਕੇ ਆਉਂਦੇ ਨੇ ਸਭ ਇਨਸਾਨ ਹੁੰਦੇ ਨੇ। ਪਰ ਸੰਤ ਮਹਾਂਪੁਰਸ਼ ਕੀ ਕਹਿੰਦੇ ਨੇ? ਕਹਿੰਦੇ ਨੇ ਬੰਦਾ ਉਹ ਹੁੰਦਾ ਜਿਹੜਾ ਬੰਦਗੀ ਕਰੇ, ਤੇ ਬੰਦਗੀ ਕਦੋਂ ਕਰਨ ਲੱਗਦਾ? ਜਦੋਂ ਗੁਰੂ ਵਾਲਾ ਬਣ ਜਾਵੇ। ਭਾਵ ਇੱਕ ਪੂਰਨ ਸੰਤ ਦੇ ਚਰਨ ਫੜ ਲਵੇ, ਉਦੋਂ ਬੰਦਗੀ ਕਰਨ ਲੱਗਦਾ ਤੇ ਉਦੋਂ ਹੀ ਬੰਦਾ ਕਹਾਉਣਾ ਸ਼ੁਰੂ ਹੁੰਦਾ। ਤਾਲਿਬਗੜ੍ਹ ਸ਼ੰਕਰੀ ਸਾਹਿਬ ਉਰਦੂ ਦੇ ਬੜੇ ਬਿਹਤਰੀਨ ਸ਼ਾਇਰ ਨੇ। ਉਹਨਾਂ ਨੇ ਸਤਿਗੁਰੂ ਨੂੰ ਮੁਖਾਤਿਬ ਹੋ ਕੇ ਦੋ ਲਾਈਨਾਂ ਕਹੀਆਂ ਨੇ ਇੱਕ ਜਗ੍ਹਾ ਉਰਦੂ ਲੈਂਗੁਏਜ ਦੇ ਅੰਦਰ। ਉਹ ਕਹਿੰਦੇ ਨੇ ਕਿ ਕਜ਼ਾ ਕੋ ਇਤਨਾ ਬਾਂਧਾ ਕਿ ਅਦਾ ਬਣਾ ਦਿਆ। ਕਜ਼ਾ ਮਤਲਬ ਮੌਤ, ਅਦਾ ਮਤਲਬ ਨਖਰਾ। ਕਜ਼ਾ ਕੋ ਇਤਨਾ ਬਾਂਧਾ ਕਿ ਅਦਾ ਬਣਾ ਦਿਆ, ਦਰਦ ਕੋ ਇਤਨਾ ਮਸਲਾ ਕਿ ਦਵਾ ਬਣਾ ਦਿਆ। यूं तो पड़े हैं जमाने में और भी पत्थर, यूं तो पड़े हैं जमाने में और भी पत्थर, मुर्शद ने जिसे तराशा खुदा बना दिया।
ਮਿਹਰਬਾਨੀ, ਤਾਲੀਆਂ ਲਈ ਸ਼ੁਕਰਗੁਜ਼ਾਰ ਹਾਂ, ਤੁਸੀਂ ਆਪੇ ਵਜਾ ਦਿੰਦੇ ਹੋ। ਅਦਰਵਾਈਜ਼ ਅੱਜ ਦੇ ਦੌਰ ਦਾ ਜਿਹੜਾ ਕਲਾਕਾਰ ਉਹ ਪਹਿਲਾਂ ਤਾਲੀਆਂ ਵਜਾਉਣ ਲਈ ਦਸ ਕੁ ਵਾਰੀ ਕਹਿੰਦਾ ਤਾਲੀਆਂ ਵਜਾਓ, ਪਰ ਮੈਂ ਨਹੀਂ ਕਹਿਣਾ, ਜਦੋਂ ਤੁਹਾਡੀ ਰੂਹ ਕਰੇ ਉਦੋਂ ਤਾਲੀਆਂ ਵਜਾਇਓ, ਜਦੋਂ ਤੁਹਾਡਾ ਦਿਲ ਕਰੇ ਉਦੋਂ ਤਾਲੀਆਂ ਵਜਾਇਓ। ਬਸ ਇੱਕੋ ਮੰਗ ਕਰਾਂਗੇ ਕਿ ਧਿਆਨ ਚਾਹੀਦਾ, ਅਟੈਂਸ਼ਨ ਚਾਹੀਦੀ। ਬੜੀ ਮਿਹਰਬਾਨੀ। ਸਾਈਂ ਬੁੱਲੇ ਸ਼ਾਹ ਆਪਣੇ ਸਤਿਗੁਰੂ ਨਾਲ ਮੁਖਾਤਬ ਨੇ, ਉਹਨਾਂ ਨੇ ਆਪਣੇ ਕਲਾਮ 'ਚ ਦੋ ਲਾਈਨਾਂ ਆਪਣੇ ਮੁਰਸ਼ਿਦ ਲਈ ਕਹੀਆਂ ਨੇ, ਨਜ਼ਰ ਕਰਦਾ। ਰਾਂਝਾ ਚਾਕ ਨਾ, ਓ ਰਾਂਝਾ ਚਾਕ ਨਾ, ਰਾਂਝਾ ਚਾਕ ਨਾ ਆਖੋ ਨੀ ਕੁੜੀਓ, ਮੈਨੂੰ ਚਾਕ ਕਹਿੰਦੀ sharma. ਮੈਂ ਜਿਹੀਆਂ ਲੱਖ ਹੀਰਾਂ ਉਸ ਨੂੰ, ਤੇ ਮੈਂ ਕਿਸ ਗਿਣਤੀ ਵਿੱਚ ਆਵਾਂ। ਬੜੀ ਮਿਹਰਬਾਨੀ ਸਾਈਂ ਜੀ, ਪਿਆਰ ਦਿੰਦੇ ਨੇ, ਸ਼ੁਕਰਗੁਜ਼ਾਰ ਹਾਂ। ਬਾਬਾ ਜੀ ਕਹਿੰਦੇ ਨੇ ਮੈਂ ਜਿਹੀਆਂ ਲੱਖ ਹੀਰਾਂ ਉਸ ਨੂੰ, ਮੇਰੇ ਵਰਗੀਆਂ ਲੱਖਾਂ ਹੀਰਾਂ ਨੇ, ਪਰ ਉਹ ਸਾਈਂ ਇੱਕੋ ਸਾਈਂ। ਮੈਂ ਜਿਹੀਆਂ, ਮੈਂ ਜਿਹੀਆਂ, ਮੈਂ ਜਿਹੀਆਂ ਲੱਖ ਹੀਰਾਂ ਉਸ ਨੂੰ, ਤਾਂ ਮੈਂ ਕਿਸ ਗਿਣਤੀ ਵਿੱਚ ਆਵਾਂ। ਤਖਤ ਹਜ਼ਾਰੇ ਦਾ ਉਹ ਮਾਲਕ, ਤਾਂ ਮੈਂ ਹੀਰ ਸਿਆਲ ਸਦਾ। ਤਖਤ ਹਜ਼ਾਰੇ ਦਾ ਉਹ ਮਾਲਕ, ਤਾਂ ਮੈਂ ਹੀਰ ਸਿਆਲ ਸਦਾਵਾਂ। ਖੈਰ ਦੀਨ ਸ਼ਾਹ ਰੱਬ ਹੂਕ ਸੁਣੇ, ਤੇ ਮੈਂ ਚਾਕ ਦੀ ਚਾਕ ਹੋ ਜਾ। ਸਾਈਂ ਬੁੱਲੇ ਸ਼ਾਹ ਕਹਿੰਦੇ ਨੇ ਜੇ ਰੁੱਸਿਆ ਹੋਇਆ ਸਤਿਗੁਰੂ ਮੰਨ ਜਾਵੇ, ਜੇ ਮੁਰਸ਼ਿਦ ਰਾਜ਼ੀ ਹੋ ਜਾਵੇ, ਤੇ ਮੈਂ ਚਾਕ ਦੀ ਚਾਕ ਹੋ ਜਾਵਾਂ, ਮਤਲਬ ਨੌਕਰਾਂ ਦੀ ਵੀ ਨੌਕਰ ਹੋ ਜਾਵਾਂ ਜੇ ਸਤਿਗੁਰੂ ਮੰਨ ਜਾਵੇ। ਤੇ ਸਾਧ ਸੰਗਤ, ਅੱਜ ਦੇ ਦੌਰ ਦਾ ਇਨਸਾਨ ਕਿਸੇ ਦਾ ਨੌਕਰ ਹੀ ਨਹੀਂ ਬਣ ਸਕਦਾ। ਨੌਕਰਾਂ ਦੇ ਨੌਕਰ ਹੋ ਜਾਣਾ, ਇਹ ਸੰਤ ਮਹਾਂਪੁਰਸ਼ ਇਹੋ ਜਿਹੀ ਸੋਚ ਰੱਖ ਸਕਦੇ ਨੇ, ਫਕੀਰ ਲੋਕ ਇਹੋ ਜਿਹੀ ਸੋਚ ਰੱਖ ਸਕਦੇ ਨੇ। ਸਾਈਂ ਬੁੱਲੇ ਸ਼ਾਹ ਦੇ ਸਤਿਗੁਰੂ ਗੁੱਸੇ ਹੋ ਜਾਂਦੇ ਨੇ ਤੇ ਸਤਿਗੁਰੂ ਨੂੰ ਮਨਾਉਣ ਲਈ ਇੱਕ ਤਰਲਾ ਕਰਦੇ ਨੇ, ਇੱਕ ਬੇਨਤੀ ਕਰਦੇ ਨੇ ਸਤਿਗੁਰੂ ਮਹਾਰਾਜ ਦੇ ਚਰਨਾਂ 'ਚ। ਕੀ ਕਹਿੰਦੇ ਨੇ, ਨਜ਼ਰ ਕਰ ਰਹੇ। ਮੈਂ ਤੇਰੇ ਕੁਰਬਾਨ ਵੇ, ਮੈਂ ਤੇਰੇ, ਮੈਂ ਤੇਰੇ, ਮੈਂ ਤੇਰੇ ਕੁਰਬਾਨ ਵੇ, ਵੇੜੇ ਆ ਵੜ ਮੇਰੇ, ਮੈਂ ਤੇਰੇ
ਕੁਰਬਾਨ ਵੇ, ਵੇੜੇ ਆ ਵੜ ਮੇਰੇ, ਮੈਂ ਤੇਰੇ ਕੁਰਬਾਨ ਵੇ, ਵੇੜੇ ਆ ਵੜ ਮੇਰੇ।
ਤੂੰ ਜਾਣ ਤੇ ਭਾਵੇਂ ਨਾ ਜਾਣ ਵੇ, ਵੇੜੇ ਆ ਵੜ ਮੇਰੇ। ਮੈਂ ਤੇਰੇ
ਕੁਰਬਾਨ ਵੇ, ਨੇੜੇ ਆ ਵੜ ਮੇਰੇ। ਮੈਂ ਤੇਰੇ ਕੁਰਬਾਨ ਵੇ, ਨੇੜੇ ਆ ਵੜ ਮੇਰੇ।
ਮੈਂ ਤੇਰੇ ਕੁਰਬਾਨ ਵੇ, ਨੇੜੇ ਆ ਵੜ ਮੇਰੇ।
ਮੈਂ ਤੇਰੇ ਕੁਰਬਾਨ ਵੇ, ਨੇੜੇ ਆ ਵੜ ਮੇਰੇ। ਮੈਂ ਤੇਰੇ ਕੁਰਬਾਨ ਵੇ, ਨੇੜੇ ਆ ਵੜ ਮੇਰੇ।
ਇਸ ਰਾਂਝੇ ਜਿਹਾ ਮੈਨੂੰ ਕੋਈ ਢੂੰਡਾ ਜੰਗਲ ਵੇਲਾ ਰੋਈ।
ਰਾਂਝੇ ਜਿਹਾ ਨਾ ਮੈਨੂੰ ਕੋਈ ਢੂੰਡਾ ਜੰਗਲ ਵੇਲਾ ਰੋਈ।
ਇਸ ਰਾਂਝੇ ਜਿਹਾ ਮੈਨੂੰ ਕੋਈ ਢੂੰਡਾ ਜੰਗਲ ਵੇਲਾ ਰੋਈ।
ਰਾਂਝੇ ਜਿਹਾ ਨਾ ਮੈਨੂੰ ਕੋਈ ਢੂੰਡਾ ਜੰਗਲ ਵੇਲਾ ਰੋਈ।
ਬਸ ਢੂੰਡਾ ਮੈਂ ਸਾਰਾ ਜਹਾਨ।